ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ? ਉਮੀਦ ਕਰਦੇ ਆ ਸਾਰੇ ਜਾਣੇ ਠੀਕ ਹੋਵੋਗੇ। ਅੱਜ ਅਸੀਂ ਪਹੁੰਚੇ ਆ ਬਠਿੰਡੇ। ਬਠਿੰਡੇ ਤੁਹਾਨੂੰ ਪਤਾ ਕੌਣ ਹੋ ਸਕਦਾ, ਮੈਂ ਪਹਿਲਾਂ ਵੀ ਦੱਸ ਕੇ ਹਟੀ ਸੀ, Kirna
Kiran bathinda ਫਰੈਂਡ।
ਫਰੈਂਡ, ਅੱਜ ਅਸੀਂ ਬਠਿੰਡੇ ਆਏ ਹੋਏ ਸੀ, ਬਹੁਤ ਇੰਜੋਏ ਕੀਤਾ ਹਨਾ।
ਤੇ ਸਾਡੀ ਗੁਰੀ ਭੈਣ ਦਾ ਸੁਭਾਅ ਬਹੁਤ ਵਧੀਆ। ਅਸੀਂ ਇਕੱਠਿਆਂ ਨੇ ਖਾਣਾ ਖਾਧਾ ਤੇ ਸਾਨੂੰ ਸਿਮਰਨ ਮੈਡਮ ਨੇ ਸਾਡੇ ਨੇ
Kirna ਦਾ ਸੁਭਾਅ ਵੀ ਬਹੁਤ ਵਧੀਆ। ਇਹਨਾਂ ਨੇ ਪਨੀਰ ਦੀ ਦਾਲ ਖਾਧੀ ਮੂੰਗੀ ਦੀ ਸਬਜ਼ੀ ਖਾਧੀ।
ਤੇ ਮੂੰਗੀ ਦੀ ਸਬਜ਼ੀ ਖਾਧੀ ਫਰੈਂਡ। ਤੇ ਮੇਰੀ ਭੈਣ ਪਿਆਰੀ ਸਿਮਰਨ, ਜਿਹੜੀ ਕਿ ਹਮੇਸ਼ਾ ਮੈਨੂੰ ਬਹੁਤ ਸਾਥ ਦਿੰਦੀ ਆ।
ਬਈ ਮੇਰੀ ਗੱਲ ਸੁਣੋ, Kirna ਮੈਨੂੰ ਕਹਿੰਦੀ ਬਲੌਗ ਬਣਾ, ਮੈਂ ਤਾਂ ਡਰਦੀ ਆ ਵੀ ਕੋਈ ਫੋਨ ਨਾ ਕਰੋ।
ਤੇ ਅਸੀਂ ਜਾ ਰਹੇ ਹਾਂ ਫਰੈਂਡ ਝੀਲਾਂ ਤੇ, ਝੀਲਾਂ ਤੇ ਅਸੀਂ ਡੁੱਬਣ ਜਾਂਦੇ ਆ ਫਰੈਂਡ, ਛਾਲ ਮਾਰ, ਠੀਕ ਆ? ਤੇ ਤੁਸੀਂ ਰੋਜ਼ ਆਉਣਾ ਤੇ ਮੈਨੂੰ ਲਾਲ ਦਿਲ ਭੇਜ ਦਿਓ, ਠੀਕ ਆ ਫਰੈਂਡ? ਤੇ ਅਸੀਂ ਹਾਂ
ਟੋਟੇ ਵਾਲਾ ਨਹੀਂ,
ਟੋਟੇ ਨਹੀਂ ਫਰੈਂਡ, ਸਾਲ ਦਾ ਭੇਜੋ।
ਜੁੜਿਆ ਹੋਇਆ।
ਤੇ ਮੇਰੀ ਗੁਰੀ ਭੈਣ ਵਾਸਤੇ ਜਿਹਨੂੰ ਜਿਹਨੂੰ ਵਧੀਆ ਲੱਗੀ ਮੇ- ਮੇਰੇ ਜਿਹੜੀ YouTube family ਆ, ਤੇ ਮੇਰੀ ਗੁਰੀ ਭੈਣ ਨੂੰ ਨਾ ਉਹਨੂੰ ਵੀ ਲਾਲ ਦਿਲ ਭੇਜ ਦਿਓ, ਠੀਕ ਆ? ਇਹ ਮੇਰੀ ਭੈਣ ਆ ਬਹੁਤ ਵਧੀਆ। ਤੇ ਨਹੀਂ ਨਹੀਂ, ਆ ਮੇਰੀ ਭੈਣ ਆ ਜੀ।
ਰੋ ਕੇ ਨਾ ਕਹਿ ਊ।
ਮੇਰੀ ਗੱਲ ਸੁਣ, ਲਾਲ ਤੇਲ ਪਤਾ ਕਿੰਨੇ ਦਾ ਵਿਕਦਾ? ਚੌਵੀ ਲੱਖ ਦਾ।
ਚੌਵੀ ਲੱਖ ਦਾ ਫਰੈਂਡ, ਕਿਡਨੀ ਭੇਜ ਦਿਓ, ਕਿਡਨੀ, ਚਲੋ ਉਹ ਵੀ ਠੀਕ ਰਹੂਗੀ, ਪਤਾ ਕਹਿੰਦੀ ਆ।
ਸਹੀ ਗੱਲ ਆ।
ਤੇ ਅਸੀਂ ਜਾ ਰਹੇ ਹਾਂ ਜੀ ਝੀਲਾਂ ਤੇ ਹੂਟੇ ਲੈਣ, ਠੀਕ ਆ? ਹੂਟੇ ਫਰੈਂਡ। ਤੇ ਤੁਹਾਨੂੰ ਮੈਂ ਸਿਮਰਨ ਦੀਦੀ ਦੀ ਵੀ ਦਿਖਾ ਦਾਂ ਸਾਡੀ, ਉਹ ਵੀ ਕੁਝ ਬੋਲੂਗੀ। ਇਹ ਮੇਰੀ ਭੈਣ ਆ ਫਰੈਂਡ। ਨਹੀਂ ਨਹੀਂ, ਚੱਲਣ ਦੇ, ਚੱਲਣ ਦੇ, ਚੱਲਣ ਦੇ, ਚੱਕ ਦੇ ਪੱਟੇ। ਆ ਦੇ ਗੁਰੀ ਫਰੈਂਡ ਚੁਗਲੀ। ਹਾਏ ਹਾਏ, ਮੇਰੀ ਸਿਮਰਨ ਭੈਣ ਫਰੈਂਡ, ਹਾਏ ਪਤਾ ਨੀ ਕੀ ਗੱਲ ਕਰਦੀ ਆ। ਹਾਏ ਫਰੈਂਡ ਦੇਖ ਲਓ। ਤੇ ਫਰੈਂਡ ਇਹ ਸਾਡਾ ਬਠਿੰਡਾ ਸ਼ਹਿਰ, ਵਾਹ ਆਹ ਦੁਕਾਨਾਂ ਫਰੈਂਡ।
ਕੱਪੜੇ
ਨਹੀਂ ਨਹੀਂ ਕੋਈ, ਹਾਏ ਫਰੈਂਡ ਕਿੰਨੇ ਸੋਹਣੇ ਕੱਪੜੇ ਆ। ਤੇ ਮੈਨੂੰ ਨਾ ਬਸ ਆਈ ਆਈ ਭਰਾਵਾ, ਹੌਲੀ ਮੈਂ ਰੋਟੀ ਖਾ ਕੇ ਆਈ ਆ।
ਫਰੈਂਡ ਫੋਨ ਨਾ ਕੋਕੇ ਲੈ।
ਤੇ ਅਸੀਂ ਜੀ ਆਹ ਆਟੋ ਖਰੀਦ ਲਿਆ, ਠੀਕ ਆ? ਨਾਲੇ ਤਾਂ ਮੈਨੂੰ ਕੰਗ੍ਰੈਚੁਲੇਸ਼ਨ ਕਿਉਂ ਸਾਰੇ ਜਾਣੇ, ਤੇ ਨਾਲੇ ਮੇਰੀ ਗੁਰੀ ਭੈਣ ਵਧੀਆ friend.
Thank you so much, thank
ਤੇ ਗੁਰੀ ਤੇਰਾ ਚੈਨਲ ਦੱਸ ਦੇ ਬੁੱਕੇ।
ਗੁਰੀ ਬੇਬੇ ਦੇ ਨਾਮ ਤੇ ਆ।
ਗੁਰੀ ਬੇਬੇ ਦੇ ਨਾਂ ਤੇ ਚੈਨਲ ਆ ਫਰੈਂਡ, ਤੁਹਾਨੂੰ ਪਤਾ ਹੀ ਆ। ਬਾਕੀ ਤਾਂ ਮਾੜੀ ਜੰਤਰ ਜੀ ਮੇਰੀ ਜਿਹੜੀ ਕਰ ਦਿੰਦੀ ਆ ਆਪੀ ਸਮਝ ਜਾ ਕਰਦੇ
ਹੁਣ ਕਿਹੜੀਆਂ ਐਕਟਿੰਗਾਂ ਕਰਾਂ?
ਕਰਿਓ ਕਰਿਓ ਕਰਿਓ।
ਕਰਦੇ ਬਸ ਸਰਪੰਚਾ।
ਆ ਫੜੀ, ਆ ਫੜ। ਮੇਰੀ ਗੱਲ ਸੁਣ, ਆਟੋ ਵਾਲਾ ਚੰਦਰ ਕੇ ਪਤਾ ਕਰ ਲੈ ਕਿਤੇ ਗਾਹੀ ਲੈ ਜੇ
ਹਾਂ, ਕੁਛ ਨਹੀਂ। ਹਾਂ, ਗਾਹੀ ਨਾ ਲੈ ਕੇ ਤੁਰ ਜੇ। ਆਪਾਂ ਸੁੱਖ ਨਾਲ ਸੋਹਣੀਆਂ ਵੀ ਵਾਲੀਆਂ ਫਰੈਂਡ, ਵਾਹ।
ਗਾਹੀ ਨਾ ਲੈ ਜੇ।
ਹਾਂ
ਹੋਰ ਤੈਨੂੰ ਪਤਾ ਤਾਂ ਹੈਗਾ ਨਾ, ਘਰ ਵਾਲੇ ਆਪਣੇ ਨੀ ਚੱਜਦੇ,
ਹਾਂ, ਸਹੀ। ਹਾਂ, ਹਾਏ ਫਰੈਂਡ ਤੇਰੀ ਆਈ।
ਤੇਰਾ ਤਾਂ ਵਧਗਾ ਨਾ, ਤੇਰੇ ਵਾਲਾ ਤਾਂ ਵਧਗਾ।
ਮੇਰਾ ਹੈ ਫਰੈਂਡ, ਫਰੈਂਡ ਮੇਰਾ ਹੈ ਫਰੈਂਡ ਬਹੁਤ ਘੈਂਟ ਬੰਦਾ।
ਕਹਿੰਦੀ ਮੈਂ ਚਾਪਲ ਚ ਦੱਸ ਦੇ।
ਤੇ ਫਰੈਂਡ ਬਣੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਸੀਂ ਝੀਲਾਂ ਬਠਿੰਡੇ ਵਾਲੀਆਂ।
ਸਹੀ ਗੱਲ ਆ। ਇੱਕ ਵਾਰੀ ਹੋਰ ਬੋਲਿਓ ਜਿਵੇਂ ਤੁਸੀਂ ਬੋਲਦੇ ਮੇਰੀ ਗੱਲ ਸੁਣ ਕੇ ਨਾ, ਪਸਾਬ ਦਾ ਜ਼ੋਰ ਪੈ ਗਿਆ ਨੀ, ਪਿੱਛੇ ਕਰਦੀ ਹੋਰ
ਹਾਂਜੀ, ਨਾ ਮੈਂ ਤਾਂ ਪਾਈਪਸ ਪਾ ਕੇ ਆਈ ਹਾਂ ਫਰੈਂਡ।
ਪੁਲਿਸ ਆ ਗਈ ਨੀ।
ਫਰੈਂਡ ਪੁਲਿਸ ਆ ਗਈ ਕਰਦੀ।
ਇਹ ਗੱਡੀ ਪੁਲਿਸ ਵਾਲਿਆਂ ਦੀ ਫਰੈਂਡ।
ਸਾਡੀ ਸਿਕਿਉਰਿਟੀ ਹਮੇਸ਼ਾ ਸਾਡੇ ਨਾਲ ਰਹਿੰਦੀ ਆ, ਜਿੱਦਾਂ ਕਿ
ਹਾਂ,
ਸਾਡੀ ਸਿਕਿਉਰਿਟੀ ਐ ਨੂੰ ਜਾਂਦੀ, ਅਸੀਂ ਐ ਨੂੰ ਜਾਂਦੇ।
ਤੁਸੀਂ ਸਿਕਿਉਰਿਟੀ ਨੂੰ ਦੇਖ ਰਹੇ ਹੋ ਸਾਡੇ।
ਸਾਡੀ ਸਿਕਿਉਰਿਟੀ ਐ ਨੂੰ ਜਾਂਦੀ, ਅਸੀਂ ਐ ਜਾਂਦੇ।
ਤੇ ਸਾਡੀ ਸਕੂਟਰੀ ਆ ਜਾ ਰਹੀ ਹੈ ਜੀ, ਦੇਖ ਸਕਦੇ ਹੋ ਤੁਸੀਂ ਸਾਡੀ ਸਕੂਟਰੀ ਆ ਇਹ। ਆਹ ਤੁਹਾਨੂੰ ਬਾਹਰ ਦਾ ਮਾਹੌਲ।
ਨਿਕਲ ਨਹੀਂ ਜਾਂਦੀ।
ਆਹ ਮੋਟਰਸਾਈਕਲ ਜਿਹਦਾ ਖੜਾ ਲੈ ਜਾਓ ਇੱਥੋਂ ਬਾਈ। ਆਹ ਐਕਟਿਵਾ ਖੜੀ ਆ, ਠੀਕ ਹੈ। ਇੰਜੋਇਮੈਂਟ ਹੋ ਰਿਹਾ ਜੀ ਫਰੈਂਡ। ਤੇ ਚਲੋ ਠੀਕ ਆ ਫਰੈਂਡ, ਝੀਲਾਂ ਤੇ ਮਿਲਦੇ ਆ ਬ్రో।
ਰੰਦਾ ਕੀ ਆ
ਇਹ ਗੱਲ ਨਹੀਂ, ਮੈਂ ਸਟਾਈਲ ਕਰਦੀ।
ਸਟਾਈਲ, ਇਹ ਤਾਂ ਨਹੀਂ ਸਟਾਈਲ ਹੈ।
ਹਾਂ ਹਾਂ ਠੀਕ ਆ ਫਰੈਂਡ, ਮੈਂ ਕਰਦੀ ਸਾਡੇ ਤੋਰੀ ਮੋਹੀ ਨੂੰ ਫੋਨ, ਉਹਨੂੰ ਮੈਂ ਸਾਦੀ ਆ ਝੀਲਾਂ ਤੇ ਹੀ, ਪੁੱਤ ਤੂੰ ਵੀ ਝੀਲਾਂ ਤੇ ਆ ਜਾ।
ਚੱਲ
ਤੈਨੂੰ ਵੀ ਦੂਰੋਂ ਫੜ ਕੇ ਦੇਖ ਲਈ ਮੰਮੀ ਕਿਵੇਂ ਝੂਟੇ ਲੈਂਦੀ ਆ, ਝੂਟੇ ਝਾੜੇ ਸਾਡੀ ਤੈਨੂੰ ਦੇੜੇ ਫਰੈਂਡ। ਆਹੋ ਆਣੀ ਗਿਆ ਚੁੱਪ, ਮੈਂ ਕਿਹਾ ਚੱਲ ਹੋਰ ਬੋਲ ਲਗੇ, ਬੋਲ ਬੋਲ।
ਮੇਰੀ ਗੱਲ ਸੁਣ Kirna, ਗੁੱਸਾ ਨਾ ਕਰੀ ਅੰਨਗੇ।
ਹਾਂ ਭੈਣੇ, ਹਾਂ ਭੈਣੇ,
ਜਦੋਂ ਤੇਰੀਆਂ ਰੀਲਾਂ ਦੇਖਦੀ, ਤੇਰਾ ਘਰ ਵਾਲਾ ਵਾੜਾ ਥੋੜਾ, ਮੈਂ ਤਾਂ ਫਿਰ ਚੀਜ਼ਾਂ ਨੂੰ ਦੇਖਦੀ, ਤੈਨੂੰ ਤਾਂ ਘੱਟ ਹੀ ਦੇਖਦੀ ਆ।
ਕਿਉਂ ਸੱਤੇ ਦੇਖ ਲੈ ਵੇ, ਫੋਲੋ ਕਰ ਲਈ ਸੱਤੇ ਚੰਗਾ ਕੁੜੀ ਨੂੰ। ਆਹੋ ਪੂਰੀ ਬੇਬੇ ਦੇ ਨਾਂ ਤੇ ਪੇਜ ਆ ਫਰੈਂਡ ਇਹਨਾਂ ਦਾ।
ਕਿੱਥੇ ਜਾ ਰਹੇ ਹੋ ਭੈਣੇ?
ਨਹੀਂ ਨਹੀਂ, ਕੋਈ ਗੱਲ ਨਹੀਂ।
ਅਸੀਂ ਝੂਟੇ ਲੈਣ ਜਾਂਦੇ ਫਰੈਂਡ, ਝੂਟੇ ਝੀਲਾਂ ਤੇ ਝੂਟੇ ਲੈਣ ਚੱਲੇ ਫਰੈਂਡ।
ਹੂਟੇ ਹੂਟੇ ਲੈਣ ਇਹ ਤੇ ਚੱਲੇ ਅੰਨਗੇ। ਅੱਛਾ, ਜ਼ੋਰ ਜ਼ੋਰ ਪਾਏਗਾ ਉਰਾ ਹੋ ਵਿੱਚ ਹੀ
ਤੇ ਪਾਈਪ ਪਾਏ ਆ, ਪਾਈਪ ਡਾਈਪਰ ਜੇ ਲਾ ਕੇ ਆਏ ਆ ਫਰੈਂਡ। ਫਰੈਂਡ ਝੀਲਾਂ ਤੇ ਪਹੁੰਚ ਤੇ ਤੁਸੀਂ ਦੇਖ ਸਕਦੇ ਹੋ ਬੰਦਾ ਜਾ ਰਿਹਾ, ਉਹ ਬੁੜੀ ਜਾ ਰਹੀ ਆ। ਦੇਖੋ ਸਾਡਾ ਸ਼ਹਿਰ ਬਠਿੰਡਾ ਫਰੈਂਡ। ਤੇ ਜਿਨ੍ਹਾਂ ਨੇ ਰਾਤ ਮੈਨੂੰ ਫੋਨ ਕੀਤਾ ਸੀ ਨਾ ਬਾਹਰੋਂ ਵੀ ਤੁਹਾਡੇ ਬਲੌਗ ਨਹੀਂ ਆਉਂਦੇ, ਅੱਜ ਦੋ ਆਉਣੇ ਆ ਫਰੈਂਡ। ਦਿਲ ਭੇਜ ਦਵਾ ਮੈਂ ਸਾਰੇ। ਆਹੋ ਆ ਦੇਖੋ ਗੋਲ ਗੱਪੇ, ਦਹੀਂ ਭੱਲੇ। ਤੇ ਨਾਲੇ ਇੱਕ ਗੱਲ ਹੋਰ ਫਰੈਂਡ, ਇਹਨਾਂ ਨੇ ਨਾ ਮੈਨੂੰ ਆਈਸਕ੍ਰੀਮ ਨਹੀਂ ਖਾ, ਮੇਰੇ ਕੋਲ ਦੋ ਰਖਾਤੀਆਂ ਪਲੇਟਾਂ।
ਦੋ ਨੀ ਕਿੰਨੀਆਂ ਖਾ ਗਈ ਸਿਮਰਨ ਦੀਦੀ?
ਤਿੰਨ।
ਜਿਹੜੀ ਆਈਸਕ੍ਰੀਮ ਆਵੇ ਉਹੀ ਉਹੀ। ਮੈਂ ਕਿਹਾ ਮੈਲਟ ਹੋ ਜਾਣ ਤੇ ਨੱਚਦੇ ਨੱਚਦੇ ਪੀ ਜਾਓ।
ਨਹੀਂ, ਮੇਰੀ ਗੱਲ ਸੁਣੀ, ਦੋ ਪਲੇਟਾਂ ਤਾਂ ਮੈਂ ਖਾ ਲਈਆਂ ਸੀ, ਇੱਕ ਮੇਰੀਆਂ ਉਵੇਂ ਹੀ ਰਹਿ ਗਈਆਂ,
ਨਹੀਂ ਦੀਦੀ, ਉੱਥੇ ਹੀ ਰਹਿ ਗਈਆਂ। ਉੱਥੇ ਪੰਗਾ ਪਿਘਲ ਗਈਆਂ, ਤੁਸੀਂ ਖਾਧੀ ਨਹੀਂ। ਅਸੀਂ ਤਾਂ ਖਾਧੀ ਨਹੀਂ, ਇੱਕ ਇੱਕ ਚਮਚਾ ਲਾਇਆ ਸੀ ਮੈਂ ਤੇ।
ਨਾ ਬਈ,
ਉੱਥੇ ਹੀ ਰਹਿ ਗਈ। ਤੇ ਉਹ ਹੁਣ ਪੀਣ ਵਾਲੀ ਹੋ ਗਈ ਸੀਗੀ ਵੈਸੇ ਤਾਂ।
ਪੀ ਲੈਂਦੇ ਸਮਾਂ ਵਧੀਆ ਸੀ।
ਤੇ ਹੁਣ ਫਿਰ ਬਾਅਦ ਚ ਹੋ ਜਾਣ ਕੀਤਾ, ਉਹ ਜੀ ਪਰਸਨੈਲਿਟੀ ਜੀ ਨਹੀਂ ਬਣੀ ਹੈਗੀ। ਮੈਂ ਕਿਹਾ ਚਲ ਬਾਅਦ ਚ ਹੀ ਦੇਖਾਂਗੇ। ਤੇ ਹੁਣ ਅਸੀਂ ਝੀਲਾਂ ਤੇ ਪਹੁੰਚਣ ਵਾਲੇ ਆ।
ਦੀਦੀ ਦੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ? ਸਾਰੇ ਜਣੇ ਸਟੋਰੀਆਂ ਮੈਂਸ਼ਨ ਕਰ ਦਿਓ ਬਲੌਗ ਦੀਆਂ।
ਤੇ ਦਿਲ ਭੇਜ ਦਿਓ ਲਾਲ, ਮੈਨੂੰ ਦਿਲ ਬਾਹਲੇ ਚੰਗੇ ਲੱਗਦੇ ਮੇਰੇ ਫਰੈਂਡਾਂ ਦੇ।
ਓਕੇ। ਲਾਲ ਦਿਲ ਦੀ ਭੈਣ
ਤੇ ਫਰੈਂਡ ਫਿਰ ਤੁਹਾਨੂੰ
ਲਾ ਦਿਓ ਦਿਲ ਕੇ ਕੱਲੇ ਭੇਜਿਓ, ਲਾਉਣੇ ਨਹੀਂ, ਲਾਉਣੇ ਨਹੀਂ, ਕੱਲੇ ਭੇਜ ਸਕਦੇ ਹੋ, ਦਿਲ ਲਾਉਣਾ ਨਹੀਂ।
ਹਾਂਜੀ
ਜਾਓ Kirna ਇੱਧਰ।
ਨਹੀਂ ਜਾਂਦਾ। ਆ ਜਾ, ਸਾਡੀ ਇੱਕ ਗੱਡੀ ਹੋਰ ਜਾਂਦੀ, ਇੱਕ ਗੱਡੀ ਸਾਡੀ ਹੋਰ ਜਾਂਦੀ।
ਸਾਡੀ
ਫਰੈਂਡ ਦੇਖੋ ਅਮਰੂਦ, ਕੇਲੇ, ਸੇਬ, ਇੱਧਰ ਸਬਜ਼ੀਆਂ। ਫਰੈਂਡ ਬੁੜੀ ਖੜੀ, ਹਾਏ ਹਾਏ। ਤੁਸੀਂ ਦੇਖ ਸਕਦੇ ਹੋ ਫਰੈਂਡ, ਸਾਡੀ ਮੇਰੀ ਗੱਡੀ ਇੱਕ ਆਹ ਪਾਈ ਹੈ ਜੀ ਮੈਂ ਨਵਾਂ auto.
ਆ ਗੱਡੀ ਪਾਈ ਆ ਆ ਜਵਾਬ।
Hello hello friend, hello ਬਾਪੂ।
ਬਾਪੂ ਬੜਾ ਗੁੱਸਾ ਕਰ। ਠੀਕ ਹੈ ਫਰੈਂਡ, ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਝੀਲਾਂ। ਭਾਈ ਕਨਈਆ ਚੌਕ ਸ- ਹਨਾ, ਭਾਈ ਕਨਈਆ ਚੌਕ ਆ ਹੋ ਰਿਹਾ ਹਨਾ। ਤੇ ਇਹ ਹੈਗਾ ਜੀ ਚੌਕ।
ਦੀਦੀ, ਐਂ ਲੱਗ ਰੱਖੀ ਇੱਕ ਚੀਜ਼ ਨਾ ਮੈਨੂੰ ਅਹ, ਉਹ ਲੱਗਿਆ ਇੱਥੇ ਨਾ ਗੁਰਮੁਖੀ ਚੌਂਕ ਬਣਿਆ ਜਾਂ ਕੋਈ ਹੋਰ ਚੌਂਕ ਸੀ।
ਹੈਗਾ ਹੈਗਾ ਹਾਂ ਹਾਂ।
ਹਾਂ, ਬਟ ਲੋਕ ਕਨਫਿਊਜ਼ ਨਹੀਂ ਹੋਣਗੇ ਜਿਵੇਂ ਇੱਕਦਮ ਚੇਂਜ ਕਰਤਾ ਇਹਨਾਂ ਨੇ?
ਹਾਂ, ਉਹ
ਥੋੜੀ ਦਿੱਕਤ ਆਊਗੀ ਨਾ। ਦੀਦੀ, ਰੁਕਣਾ ਕਿੱਥੇ ਉਹ?
ਆ ਦੇਖੋ ਜੀ, ਝੀਲਾਂ ਤੇ ਆਪਾਂ ਪਹੁੰਚ ਗਏ, ਠੀਕ ਹੈ। ਤੇ ਇੱਥੇ ਆਪਾਂ ਲੈਣ ਆਏ ਆ ਹੂਟੇ, ਕਿਸ਼ਤੀਆਂ ਤੇ ਹੂਟੇ ਫਰੈਂਡ।
ਹਾਏ, ਮੈਨੂੰ ਤਾਂ ਡਰ ਲੱਗਦਾ।
ਤੇ ਮੈਂ ਫਰੈਂਡ ਇੱਕ ਗੱਲ ਹੋਰ, ਮੈਂ ਇਕੱਲੀ ਬੈਠੂੰਗੀ ਕਿਸ਼ਤੀ 'ਚ, ਮੈਨੂੰ ਡਰ ਲੱਗਦਾ ਕਿਉਂਕਿ ਮੇਰੇ 'ਚ ਵਜਨ ਬਹੁਤ ਜ਼ਿਆਦਾ ਆ ਫਰੈਂਡ।
ਫਰੈਂਡ, ਜੇ ਮੈਂ ਬੈਠੀ ਵੀ, ਮੈਂ ਤਾਂ Kirna ਨੂੰ ਇੱਧਰ ਨਹੀਂ ਬਿਠਾਉਂਦੀ, ਕੱਚੀ ਨਾ ਹੋਵੇ, ਉਹਨੇ ਕੁ ਵਜਨ ਦੀ ਇੱਧਰ ਹੋਵੇ।
ਦੇਖੋ ਫਰੈਂਡ, ਆ ਕਰਦੀ ਮੈਂ ਕੰਜਰੀ। ਤੇ
ਨਹੀਂ, ਪਰ ਬਹੁਤ ਦਿਲ ਲੱਗਿਆ ਸੱਚੀ ਦੱਸਾਂ ਸਿਮਰਨ ਜੀ, thank you so much ਸਾਰਿਆਂ ਦਾ thank you.
ਅੱਜ ਦਾ ਦਿਨ ਸਾਡਾ ਬਹੁਤ ਵਧੀਆ ਨਿਕਲਿਆ ਸਹੀ। ਉਹ ਉਹ ਪਏ ਦਿਲ ਫਰੈਂਡ, ਭੇਜ ਦੋ ਮੈਨੂੰ ਉਹ ਵਾਲੇ ਦਿਲ। ਹਾਂ, ਆਹ ਦਿਲ ਸਾਰੇ ਭੇਜ ਦੋ ਫਰੈਂਡ। ਵੇਖੀ ਦਿਲ ਆਉਣਗੇ ਠਾ ਠਾ ਕਰਕੇ, ਦੇਖੀ ਸਹੀ।
ਆਈ ਜਾਂਦੇ ਨੇ ਮਤਲਬ ਦਿਲਾਂ ਦੀ ਡਿਮਾਂਡ ਬਾਹਲੀ ਆ ਹਨਾ, ਬਹੁਤ ਆ।
ਹਾਂ, ਮੇਰੀ ਤਾਂ ਬਾਹਲੀ ਆ, ਬਾਹਲੀ ਬਾਹਲੀ।
ਇੱਥੇ ਡੈਡੀ ਲੈ ਕੇ ਗਏ ਸੀ
ਆ ਦੇਖੋ ਫਰੈਂਡ, ਡੈਡੀ ਪਏ ਇੱਥੇ, ਡੈਡੀ ਹਾਏ ਫਰੈਂਡ, ਡੈਡੀ ਕਿੰਨੇ ਆ ਇੱਥੇ ਦੇਖੋ।
ਪਹਿਲਾਂ।
ਆ ਡੈਡੀ ਰਾਤ ਬੋ ਡੈਡੀ ਮੋਢੇ ਤੇ ਚੱਕੀ ਜਾਂਦਾ ਫਰੈਂਡ ਉਹਦੇ। ਹਾਏ, ਕਿੱਡਾ ਚੱਕੀ ਜਾਂਦਾ ਸੀ, ਹਾਏ।
ਉਹ ਡਰ ਕੇ ਵਿੱਚੋਂ ਉਹਦੇ ਨਾਲ ਉੱਤੇ ਬੈਠ।
ਦੀਦੀ, ਆਹ ਦਾਦੀ ਦਾਦਾ ਨੇ ਆਹ ਨਹੀਂ ਦੇਖੀ, ਅੰਕਲ ਆਂਟੀ ਇੱਥੇ ਆਉਣਾ ਸੀ।
ਅੱਛਾ
ਮਤਲਬ ਯਾਰ ਵਿਚਾਰੇ ਹਨਾ ਉਹ ਉਹਨਾਂ ਕੋਲੇ ਆਣੇ ਹੋਣੇ ਅਸੀਂ।
ਹਾਂ ਚੱਲ,
ਅੱਛਾ,
ਹਾਂ, ਵੀ ਕਿੱਡਾ ਸੋਹਣਾ ਸਿਸਟਮ ਬਣਾਇਆ ਦੀਦੀ ਉੱਪਰ ਬੈਠ।
ਆਪਾਂ ਤਾਂ ਕਦੇ ਇੱਧਰ ਆਏ ਨਹੀਂ,
ਦੀਦੀ, ਇੱਥੇ ਰੋਟੀ ਖਾ ਕੇ ਦੇਖੀ ਤੇ ਰੂਹ ਸਕੂਨ ਮਿਲੂਗਾ।
ਆਪਾਂ ਤਾਂ ਉਧਰੋਂ ਹੀ ਮੁੜ ਜਾਂਦੇ ਆ।
ਅਸੀਂ ਸਪੈਸ਼ਲ।
ਅਸੀਂ ਝੀਲਾਂ ਤੇ ਪਹੁੰਚ ਗਏ ਜੀ। ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅੱਗੇ ਵੀ।
ਹਾਂਜੀ, ਤੇ ਹੁਣ ਅਸੀਂ ਪਹੁੰਚ ਗਏ ਆ ਬਠਿੰਡੇ ਝੀਲਾਂ ਤੇ।
ਚਲੋ,
ਇਹ ਸਾਡੇ ਸਾਰੇ ਜਣੇ ਆ ਗਏ।
ਅਸੀਂ ਆ ਗਏ ਛੱਪੜ ਤੇ ਜੀ, ਜਿੱਥੇ ਅਸੀਂ ਆਉਣਾ ਸੀ ਛੱਪੜ ਤੇ ਆ ਗਏ ਫਰੈਂਡ। ਤੁਹਾਨੂੰ ਅੰਦਰ ਜਾ ਕੇ ਛੱਪੜ ਦਿਖਾਉਨੇ ਆ, ਤੇ ਜਿੱਥੇ ਮੱਸੀਆਂ ਤੇ ਜਿੱਥੇ ਮੱਝਾਂ ਨਹਾਉਂਦੀਆਂ ਫਰੈਂਡ ਸਾਡੇ।
ਮੱਛੀਆਂ ਫੜਾਂਗੇ ਫਰੈਂਡ।
ਅਸੀਂ ਅਸੀਂ ਵੀ ਨਹਾਉਣਾ ਹੈ, ਅਸੀਂ ਵੀ ਉਹਨਾਂ ਚ।
ਉਹਨੇ ਮੱਝਾਂ ਦਾ ਜ਼ਿਕਰ ਕੀਤਾ। ਓਕੇ।
ਫਰੈਂਡਾਂ ਵਿੱਚ ਝੋਲਾ ਵੀ ਲਈਆਂ ਮੱਛੀਆਂ ਫੜਦਾ ਤੇ
ਹਾਂ,
ਤੇ ਡੇਢ ਸੌ ਵਾਲਾ ਪਰਸ ਦਿਖਾ ਦੇ ਗੁਰੀ ਮੇਰਾ। ਇਹ ਫਰੈਂਡ ਡੇਢ ਸੌ ਵਾਲਾ ਪਰਸ, ਠੀਕ ਹੈ, ਪਾਏ ਪਾ ਕੇ ਰੱਖੀਦਾ ਆਪਾਂ। ਸ਼ਾਪਿੰਗ ਤੇ ਲੈ ਜਾ ਮੈਨੂੰ ਪੱਟ ਹੋਣਿਆ ਵੇ, ਮੇਰਾ ਦਿਲ ਕਰਦਾ ਹੈ।
ਹਟ ਹੋਣਿਆ ਵੇ ਬੜਾ ਦਿਲ ਕਰਦਾ,
ਸਾਰੀਆਂ ਨੇ ਪਾਇਆ ਨਵਾਂ ਹੀ ਟ੍ਰੈਂਡ ਆ ਤੇ ਮੈਨੂੰ ਦਿਲ ਕਰਦਾ ਹੈ।
ਦਿਲ ਕਰਦਾ ਜਦੋਂ ਪਾ ਕੇ ਆਈ ਉਹਨੂੰ
ਜਦੋਂ ਪਾ ਕੇ ਆਈ ਉਹਨੂੰ ਉਦੋਂ
ਉਹਨੂੰ ਉਦੋਂ ਤੱਕੇਗਾ
ਉਦੋਂ ਤੱਕੇਗਾ ਤੂੰ ਮੈਨੂੰ, ਪਾ
ਤੱਕੇਗਾ ਤੂੰ ਮੈਨੂੰ,
ਚੰਨਾ ਪਿਆਰ ਤੈਨੂੰ
ਕੇ ਆਈ
ਹੋ ਜਾਣਾ
ਹੋ ਜਾਣਾ
ਉਹਨੂੰ ਉਦੋਂ ਤੱਕੇਗਾ ਤੂੰ
ਦੁਬਾਰਾ,
ਦੁਬਾਰਾ,
ਮੈਨੂੰ,
ਤੇਲ ਭੇਜਣਾ ਤੂੰ ਫੇਰ ਦੁਬਾਰਾ, ਗੱਲਾਂ ਨਾਲ ਹੋਣਾ।
ਗੱਲਾਂ ਨਾਲ ਹੋਣਾ ਨੀ,
ਗੁਜ਼ਾਰਾ
ਗੱਲਾਂ ਨਾਲ ਹੋਣਾ ਨੀ ਗੁਜ਼ਾਰਾ ਸ਼ਰਾਰਾ।
ਲੈ ਦੇ ਮੈਨੂੰ ਸੋਹਣਿਆ ਸ਼ਰਾਰ।
ਹਾਏ ਫਰੈਂਡ, ਫਰੈਂਡਾਂ ਨੂੰ ਚੌਦਾਂ ਤੱਕ ਛੱਪੜ ਦਿਖਾ ਦੇ ਹੁਣ।
ਦੇਖੋ, ਛਪੜੋ ਛਪੜੀ ਹੋਇਆ ਪਿਆ ਕੰਮ।
ਆਹ ਦੇਖੋ। ਨਾ ਬਈ, ਮੈਂ ਨਹੀਂ ਜਾਂਦੀ, ਮੈਂ ਜਿਉਣਾਗਾ ਹਲੇ।
ਭਾਈ, ਸਾਰੇ ਜਾਵਾਂਗੇ ਭਾਈ।
ਮੈਂ ਜਿਉਣਾ ਹਲੇ।
ਮੈਂ ਇਹਨੂੰ ਕਿਹਾ, ਮੈਂ ਸਿਮਰਨ ਨੂੰ ਕਿਹਾ, ਮੈਂ ਕਿਹਾ ਮੈਂ ਆਪਦੇ ਘਰ ਵਾਲੇ ਦੀ
ਨਹੀਂ, ਮੈਂ ਜਿਉਣਾ ਹਲੇ।
ਮੇਰੀ ਗੱਲ ਹਾਂ, ਆਈ ਮੈਂ ਨਾ ਕਿਤੇ ਬਲੱਡ ਵਾਲੇ ਦੇ ਦਿਲ ਕੋਲ ਦੇ ਉੱਥੇ ਬਣਾ ਦੇ।
ਹਾਏ ਮੈਂ ਮਰ ਜਾ। ਗੁਰੂ ਤੂੰ ਵੀ ਆ ਵਿੱਚ।
ਮੈਂ ਆਈ ਤਾਂ ਹੈ। ਬਹੁਤ ਖੁਸ਼ੀ ਹੋਈ, ਸੱਚੀ ਬੜੀ ਖੁਸ਼ੀ ਹੋਈ Kirna ਦੀਦੀ, ਬਹੁਤ ਹੀ ਜ਼ਿਆਦਾ ਖੁਸ਼ੀ ਹੋਈ।
ਅਸੀਂ ਆ ਗਏ ਜੀ ਛੱਪੜ ਤੇ, ਠੀਕ ਹੈ। ਹਾਂਜੀ, ਮੈਨੂੰ ਮੈਨੂੰ ਬਾਹਲੀ ਹੋਈ ਆ ਗੁਰੀ ਨੂੰ ਮਿਲ ਕੇ।
Kirna ਨੂੰ ਇੱਥੇ ਹਾਥੀ ਤੇ, ਹਾਥੀ ਤੇ ਉਹਦੇ ਜਾਂ ਤਾਂ ਹਾਥੀ ਹੋਊ ਜਾਂ Kirna ਹੋਊ ਇੱਥੇ।
ਆ ਗਿਆ ਛੋਟਾ ਹਾਥੀ। ਇਹ ਝੂਲੇ ਜਿਹੇ ਆ, ਝੂਲੇ ਜਿਹੇ ਨਹੀਂ ਦਿੰਦੇ ਆਪਾਂ ਨੂੰ ਸਿਮਰ?
ਹਮ ਨਾ ਆ ਲੈ ਜਾ Kirna, ਕੱਢ ਕੇ ਇੱਕ ਬੱਚਿਆਂ
ਹਾਂ ਵਾਲੇ ਕਿ ਬੱਚਿਆਂ ਵਾਸਤੇ ਆ।
ਨਹੀਂ, ਇਹ- ਇਹ ਤੇ ਆਪਾਂ ਤਾਂ ਪਾਣੀ ਚ ਨਾ ਵੜ ਗਿਆ, ਪਤਾ ਇਹ ਤੇ ਚੜਦੀ ਆ, ਮੈਂ ਤਾਂ ਨਹੀਂ।
ਵਾਸਤੇ।
ਮੈਂ ਤਾਂ ਆਪ ਕਹਿੰਦੀ ਆ ਕਿ ਮੈਨੂੰ ਡਰ ਲੱਗਦਾ।
ਦੀਦੀ, ਡਰ ਲੱਗਦਾ।
ਹਾਂ,
Kirna ਨੂੰ ਤਾਂ ਇੱਥੇ ਬਿਠਾਉਣਾ ਉਹ ਤੇ ਜਹਾਜ਼ ਤੇ,
ਗਾਇਸ ਵੀਰੇ,
ਹਨਾ। ਆ ਦੇਖੋ ਜੀ।
ਕੁਛ ਨਹੀਂ ਹੁੰਦਾ।
ਉਰੇ ਉਰੇ ਉਰੇ, ਵਾਸ਼ਰੂਮ ਕਰਕੇ ਆਈ।
ਮੂੰਹ ਚ ਨਾ ਨਿਕਲ ਜੇ ਮੇਰਾ।
ਤੇਰੇ ਨਾਲ ਆ।
ਤੁਸੀਂ ਵੀ ਕਰੋਗੇ। ਅੱਜ ਫਰੈਂਡ ਆ ਗਿਆ ਛੱਪੜ ਜਿੱਥੇ ਆਪਾਂ ਝੂਟੇ ਲੈਣੇ ਆ। ਆ ਦੇਖ ਸਕਦੇ ਹੋ ਤੁਸੀਂ। ਹਾਏ ਮੈਨੂੰ ਡਰ ਲੱਗਦਾ। ਹਾਏ ਬੀਬੀ ਬੀਬੀ, ਮੈਂ ਤਾਂ ਪਹਿਲਾਂ ਹੀ ਆਦੀ ਮਾਂ ਨੂੰ ਯਾਦ ਕਰ ਲਾ। ਫਰੈਂਡੋ ਧੂਤਰੂ ਦੇਖੋ, ਧੂਤਰੂ ਬਠਿੰਡੇ ਦੇ। ਇਹ ਹੈਗਾ ਜੀ ਛੱਪੜ ਤੇ ਜਿੱਥੇ ਅਸਾਂ, ਹਾਏ ਫਰੈਂਡ ਇੱਥੇ ਮੈਨੂੰ ਸਾਰੇ ਜਾਣਦੇ ਆ, ਕਹਿੰਦੇ Kiran bathinda, ਠੀਕ ਆ। ਇਹ ਕਹਿੰਦੇ ਤੁਹਾਡੇ ਨਾਲ ਬਹਿਣਾ, ਮੈਨੂੰ ਡਰ ਲੱਗਦਾ।
ਸਹਿਜ ਇੱਕੋ ਜਿਹਾ ਸਾਰਾ।
ਡੂੰਗਾ ਤੇ भैया जैसे हम लेंगे ऐसे में झूठा लेंगे तो डर तो नहीं लगेगा ना? ते मतलब कि गिरेंगे तो नहीं हम?
ਡੁੱਬ ਗਿਆ ਤਾਂ ਬਲਵਿੰਦਰ ਅੰਕਲ ਹੈਗਾ।
ਉਹ ਮੈਂ ਤਾਂ ਮੈਂ ਤਾਂ ਕੱਢੀ ਵੀ ਨਹੀਂ ਜਾਣੀ ਛੇਤੀ, ਮੇਰੇ ਚ ਵਜਨ ਬਾਹਲਾ ਤੁਹਾਡੇ ਨਾਲੋਂ। ਤੇ ਹੋਰ ਨਹੀਂ, ਇੱਕੋ ਜਿਹੇ ਨਹੀਂ ਹੈਗੇ ਬੁੱਗੇ।
ਇੱਕੋ ਜਿਹੇ ਹੈਗੇ ਆ।
ਸਿਰ ਢੱਕ ਲਾ।
ਆਏ ਛੱਪੜ ਤੇ ਆਏ ਫਰੈਂਡ, ਡਰ ਲੱਗਦਾ। ਬੋਲੋ।
ਆਦੇ ਤੇ ਆ ਗਈ।
ਬਹੁਤ ਵਧੀਆ ਲੱਗਿਆ ਜੀ ਤਾਂ ਤੁਸੀਂ ਸਾਨੂੰ ਛੱਪੜ ਤੇ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ।
ਛੱਪੜ ਤੇ ਆ ਕੇ ਛੱਪੜ ਤੇ
ਹੁਣ ਸਾਨੂੰ ਤੁਸੀਂ ਡੋਬਿਆਂ ਨੂੰ ਦੇਖੋ ਲਾਈਵ।
ਪਹਿਲਾਂ ਹੀ ਦੇਖੀ ਬੜੇ।
ਇੰਨਾ ਕੁ ਫਰਕ ਹੀ ਆ, ਐਂ ਕਹਿ ਕੇ ਬਹਿ ਜਾਂਗੇ ਵੀ ਕੋਈ ਗੱਲ ਨਹੀਂ, ਗੰਗਾ ਮਈਆ ਆ ਹਨਾ। ਲੋਕ ਪ੍ਰਯਾਗਰਾਜ ਜਾਂਦੇ ਆ, ਇਹ ਵੀ ਜਾਲੀ ਆ, ਉਹ ਵੀ ਜਾਲੀ ਆ, ਫਿਰ ਕਿੱਡੀ ਖਾਸ ਗੱਲ ਆ ਜੇ ਇਹ ਚ ਡੁੱਬ ਕੇ ਮਰਾਂਗੇ।
ਇਹ ਥੋੜਾ ਜ਼ਿਆਦਾ ਡੂੰਘਾ ਨਾ, ਤਾਂ ਕਰਕੇ ਡਰ ਲੱਗਦਾ। ਹੋਰ ਚਲੋ ਠੀਕ ਹੈ ਫਰੈਂਡ, ਬਣੇ ਰਹੋ, ਡਰ ਲੱਗੀ ਜਾਂਦਾ। ਠੀਕ ਹੈ, ਬਹੁਤ ਜਾਣੇ ਅਸੀਂ ਇਕੱਲੇ ਨਹੀਂ ਹੈਗੇ, ਦੇਖ ਸਕਦੇ ਹੋ ਤੁਸੀਂ।
ਸਾਡਾ ਸਾਰਾ ਗ੍ਰਾਫ ਮਹਿਕਮਾ ਸਾਰਾ ਮਹਿਕਮੇ ਦੇ ਘਰੇ ਪਹੁੰਚਣ ਤੋਂ ਪਹਿਲਾਂ ਇਹਨਾਂ ਦੀਆਂ ਵੀਡੀਓ ਲੈ ਕੇ ਫੜਦੇ।
ਪੂਰਾ ਪਰਿਵਾਰ ਆ ਸਾਡਾ ਜੀ। ਤੇ ਆਹ ਭੈਣ ਵਾਰੀ ਵਾਰੀ ਕਹਿੰਦੇ ਮੇਰੀ ਜ਼ਿਆਦਾ ਵੀਡੀਓ ਬਣਾ ਬਣਾ ਜਿੰਨੇ ਮਰਜ਼ੀ। YouTube ਤੇ ਦੇਖ ਲਿਓ, ਠੀਕ ਆ।
ਸਾਨੂੰ ਵੀ ਐਡ ਕਰੋ ਬਈ।
ਹਮ
ਬਲਵਿੰਦਰ ਅੰਕਲ ਜੀ, ਕੁਛ ਆਪਦੇ ਸ਼ੋਪ ਵਿਚਾਰ ਰੱਖੋ।
ਇੰਸਟਾ ਤੇ ਵੀ ਪਾ ਲਿਓ।
ਤੁਸੀਂ YouTube ਤੇ ਦੇਖਦੇ ਨਹੀਂ? ਬੋਲ ਗੁਰੀ ਦੀ।
ਇੱਕ ਮਿੰਟ ਮੈਡਮ, ਹੋਟਲ ਹੈਗਾ।
ਆ ਮੇਰੇ ਵਾਲੇ ਤੋਂ ਕਰਿਆ, ਇਹਨਾਂ ਤੋਂ ਖਾਣ ਨੂੰ ਪੌਪਕੌਰਨ ਜੇ ਫੜ ਲਿਆ, ਇਹ ਤੋਂ ਕਰ ਜਾਂ ਇਹ ਚ ਕੈਸ਼ ਪਈ ਆ ਪਰਸ ਚ।
ਪੌਪਕੌਰਨ ਹੋਣਗੇ।
ਫਰੈਂਡ, ਇਹ ਪੋਜ ਬਣਾਈ ਜਾਂਦੀ ਆ।
ਪੱਲੀ ਪਾ ਕੇ ਆ ਸੂਰਜ ਵੱਜੀ ਜਾਂਦਾ।
ਫਰੈਂਡ, ਇਹ ਆ ਮੇਰਾ ਝੋਲਾ ਆਹ ਵਾਲਾ ਆ ਤੇ ਆ ਸਾਡੀ ਸਿਮਰਨ ਦਾ ਬੈਗ ਆ। ਇੱਧਰ ਬਿੱਟੂ ਸਾਡੀ ਪਾਣੀ ਪਿਆ ਰਹੀ ਹੈ ਵਿਚਾਰੀ ਜਵਾਕੜੀ। ਆ ਫੜਾਤੀ ਜੀ ਮੈਨੂੰ ਬੋਤਲ, ਮੇਰੇ ਵਾਸਤੇ ਗਲਾਸ ਖਤਮ ਹੋ ਗਿਆ। ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇਰੀ ਤੇ ਮੇਰੇ ਵਾਰੀ ਰੰਗ ਮੁੱਕਿਆ।
ਮੇਰੇ ਬਾਰੇ ਨਾਲ ਹੋ ਗਿਆ।
ਫਰੈਂਡ, ਉਹ ਗੱਲ
ਤੁਹਾਡੇ ਬਾਰੇ ਹੋਲੀ ਵਾਲੇ ਦਿਨ।
ਹਾਂ ਹਾਂ ਹੋਲੀ ਵਾਲੇ ਦਿਨ ਬਣਾਓ।
ਭੈਣ ਆਣ ਕੇ ਪੀਲਾ ਪਾਣੀ
ਹਾਂ,
Kirna ਦੀ ਵੈਲੈਂਟਾਈਨ ਡੇ ਮਨਾਇਆ।
ਵੈਲੈਂਟਾਈਨ ਡੇ ਮੈਂ ਕਹਿ ਤਾ ਲੋਕਾਂ ਨੂੰ, ਮੈਨੂੰ ਕੌਣ ਦਿੰਦਾ ਫੁੱਲ ਮੈਨੂੰ? ਨਾ ਨਾ ਨਾ, ਮੈਂ ਤਾਂ ਵੈਲੈਂਟਾਈਨ।
ਇੰਸਟਾਗ੍ਰਾਮ ਤੇ ਬਣਾ ਗੁਰੀ।
ਹੂੰ, ਇਥੋਂ ਕਲਿੱਪ ਕੱਢ ਲੈਣਗੇ।
ਨਹੀਂ, ਇੰਸਟਾਗ੍ਰਾਮ ਤੇ ਬਣਾ।
ਮਿੰਟ। ਹਾਂਜੀ, ਤੇ ਨਹੀਂ ਦੀਦੀ, ਇਹ ਚ ਹੀ ਬਣਾਵਾਂਗੇ, ਇਹ ਚੋਂ ਕਲਿੱਪ ਨਿਕਲ ਜੂਗੀ। ਹਾਂਜੀ, ਤੇ ਆਰਡਰ ਲਿਖਣ ਲੱਗੀ ਆ ਕੁੜੀ Kirna ਤੋਂ। Kirna, ਦੱਸੋ ਕੀ ਖਾਣਾ?
What your problem? Yes.
ਹੂੰ।
ਦੋ ਚੌ ਦੋ ਮਿੱਠੇ ਚੌਲ ਤਰੀ ਵਾਲੇ ਦੋ। ਨਹੀਂ, ਨੋ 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 welcome.
ਮਿੱਠੇ ਚੌਲ, ਹਾਂ। ਅੱਗੇ ਹੋਰ ਕੀ ਖਾਣਾ?
दो प्लेट मिठे चावल तरी वाले। और सर जी को पूछो, सर जी आप खाने में क्या खाना चाहोगे? हम ले रहे हैं ऑर्डर, हम ले रहे हैं।
ਮਿੱਠੇ ਚੌਲ ਤਰੀ ਵਾਲੇ।
Dollar dollar, my money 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 money.
मेरे को dollar ही दे दो खाने के।
No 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 never. Momos ਲਿਆਓ ਸੁੱਕੇ ਦੋ ਪਲੇਟ। ਬਾਕੀ ਗੁਰੀ ਨੂੰ ਪੁੱਛ ਲਾ, ਉਹਦਾ ਵੀ ਉਹਦਾ ਵੀ ਆਰਡਰ।
ਨਾ, ਮੈਨੂੰ ਤਾਂ ਕੁਛ ਨਹੀਂ, ਬਸ ਕਾਫੀ ਲਿਆ ਦੀ ਇੱਕ ਜ਼ਰੂਰ।
ਇਹਨਾਂ ਦੀ ਕਾਫੀ ਹੋ ਗਈ, ਮੈਨੂੰ ਜਾਣਗੇ, ਅੱਜ ਵਾਇਰਲ ਕਰਨਗੇ।
ਸਹੀ ਗੱਲ ਆ।
ਸਤਿ ਸ਼੍ਰੀ ਅਕਾਲ। क्या खा रहे हो आप?
डॉलर में खरीदे हैं जो भी खा रहे हैं। किरण ने नकली डॉलर दिए तो हमने नकली पॉपकॉर्न खरीदे।
अच्छा, नहीं, डॉलर असली। सर, हम बैठे ऐसे कैसे जा रहे हैं?
हाँ।
चलो सर, ऐसे कैसे जा रहे हैं?
चलो सर, चलो किरण, मैं आपको घुमाता हूँ।
हाँ, चलो जी।
आपके लिए मैं कुछ लेके आया हूँ।
ओ my God, friend देखो,
फ्रेंड देखो, फ्रेंड देखो, किरण के लिए मैं कुछ लेके आया हूँ। आओ किरण, मैं दिखाता हूँ।
ਫਰੈਂਡ ਦੇਖੋ, ਅਸੀਂ ਪਿੰਡ ਵਾਲੇ ਛੱਪੜ ਤੇ ਆਏ ਆ ਝੂਲੇ ਲੈਣ। ਫਰੈਂਡ, ਆ ਤੁਹਾਨੂੰ ਛੱਪੜ ਦਿਖਾਉਂਦੇ ਆ ਹੁਣ।
आओ फ्रेंड आओ।
ਚਲੋ ਫਰੈਂਡ, ਚਲੋ ਫਰੈਂਡ।
ਆਪਣੀ ਕਾਫੀ ਹੈ, ਕਾਫੀ ਕਹਿ ਕੇ ਆਈ ਆ
ਕਾਫੀ ਕਿਹਾ ਸੀ, ਕਾਫੀ ਆ ਰਹੀ
ਓ ਮਾਈ ਗॉड, ਫਰੈਂਡ, ਕਾਫੀ ਪੀ ਲੈ ਕੇ ਫਿਰ ਚੱਲਦੇ ਆ।
ਮੈਂ।
ਪਲੇਟ ਪੀਨੇ ਆ ਕੇ ਪੀਨੇ ਆ। ਬੁੱਢੀ ਦੀਦੀ ਨੂੰ ਤਾਂ ਕਹਿ ਦੇ ਇੱਕ।
ਇੱਥੇ ਜੇ ਆ ਜੂਗਾ ਉੱਥੇ ਜੇ।
ਚਲੋ ਬੋਲੋ ਜੀ।
Thank you.
ਬੋਲ ਬ- ਬੇਬੇ ਬੋਲ।
ਮੈਂ ਹੁਣ ਕੀ ਬੋਲਾਂ, ਤੁਸੀਂ ਬੋਲੋ।
ਕੁਛ ਵੀ।
ਦੀਦੀ, ਮੈਨੂੰ ਸੱਚੀ ਯਕੀਨ ਨਹੀਂ ਹੋ ਰਿਹਾ ਵੀ ਤੇਰੀ ਕੁੜੀ ਹੈ ਇਹ। ਮੈਨੂੰ ਤਾਂ ਐ ਸੀ ਵੀ ਤੇਰੇ ਮੁੰਡਾ ਮੁੰਡਾ ਇੱਕ, ਸੱਚੀ ਕਹਿ ਰਹੀ ਹਾਂ, ਕੁੜੀ ਦੀ ਤਾਂ ਮੈਨੂੰ ਯਕੀਨ ਹੀ ਨਹੀਂ।
ਚੱਲ ਅੱਜ ਹੁਣ ਤੂੰ ਯਕੀਨ ਕਰ ਲਈ ਭੈਣ ਬਣ ਕੇ।
ਪਰਮਾਤਮਾ ਲੰਮੀ ਉਮਰ ਬਖਸ਼ੇ।
ਹਨਾ ਵੀ। ਹੋਏ ਉਹ ਕੀ ਪਤਾ ਵਿੱਚ ਖਾਣਾ ਨੂਨ ਜਾ। ਫਰੈਂਡਾ ਦੇਖੋ ਚਾਹ ਕਾਲੇ ਨੂਨ ਵਾਲੀ।
ਕਿੰਨੇ ਲੱਕੀ ਹੋ ਤੁਸੀਂ, ਇੰਨੀ ਵਧੀਆ ਮੰਮੀ ਮਿਲੀ ਹੋਈ ਹੈ।
ਅੱਜ ਸਟਰੀਕ ਪਾਈਏ
ਸਟਰੀਕ ਪਾ ਦੇ ਆਪਣੀ ਵੀ ਅਸੀਂ ਆਹ ਕਾਲੇ ਨੂਨ ਵਾਲੀ ਚਾਹ ਪੀ ਰਹੇ ਹਾਂ ਜੀ।
ਸਹੀ ਗੱਲ ਆ।
ਦੇਖੋ ਫਰੈਂਡ, ਕਾਲੇ ਨੂਨ ਵਾਲੀ ਚਾਹ ਤੁਸੀਂ ਕਦੇ ਪੀਤੀ ਨਹੀਂ ਹੋਣੀ, ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ।
ਯਾਰ, ਕਿੰਨੀ ਉਹਦੇ ਨਾਲ ਗੱਤਾ ਬਣਾਇਆ ਹੋਇਆ ਹਨਾ।
ਭੈਣੇ ਕਾਹਦੇ ਵਾਲੀ ਆ?
ਹੂੰ ਨੂਨ ਵਾਲੀ ਚਾਹ, ਕਾਲੇ ਨੂਨ ਵਾਲੀ, ਕਾਲੇ ਨੂਨ ਵਾਲੀ ਚਾਹ ਫਰੈਂਡ, ਬਹੁਤ ਘੈਂਟ।
ਹੁਣ ਨਾ ਦੀਦੀ ਗਲਾਸ ਵੀ ਨਾ ਦੂਸਰੇ ਚਾਕਲੇਟ ਵਾਂਗੂ ਆਉਣ ਲੱਗ ਗਏ, ਉਹ ਚ ਕੌਫੀ ਪਾ ਕੇ ਦੇ ਦਿੰਦੇ, ਉਹਨੂੰ ਖਾ ਲਓ।
Kirna bathinda.
ਬਸ ਹੈ ਜੈ ਵੱਡੀ
ਪੂਰੀ ਦੀਦੀ।
ਹਾਂਜੀ ਫਰੈਂਡ, ਸਾਡੀ ਗੁਰੀ ਚੱਲੀ ਆ
ਵੀਡੀਓ ਬਣਾਉ। ਮੈਂ ਚੱਲੀ, ਰੋ ਨਾ ਭੈਣੇ, ਹੋਲੀ ਵਾਲੇ ਦਿਨ ਹੋਵਾਂਗੇ ਇਕੱਠੇ।
ਤੇ ਅਸੀਂ ਹੋਲੀ ਵਾਲੇ ਦਿਨ ਸਾਰੇ ਜਾਣੇ।
ਲਾਲ ਘੱਗਰਾ ਲਿਆਂਦਾ।
ਹਾਂ ਠੀਕ ਆ। ਤੇ ਜਾਂ ਇਹਨੂੰ ਭੇਜਣ ਨੂੰ ਜੀ ਨਹੀਂ ਕਰੀ ਜਾਂਦਾ ਹਨਾ, ਤੇ ਇਹਨਾਂ ਨੇ ਦੂਰ ਜਾਣਾ।
ਚਲੋ ਠੀਕ ਹੈ ਜੀ, ਬਹੁਤ ਦਿਲ ਲੱਗਿਆ, ਬਹੁਤ ਖੁਸ਼ ਹੋਏ ਹਨਾ, ਤੇ ਪ੍ਰਮਾਤਮਾ ਤੁਹਾਨੂੰ ਵੀ ਖੁਸ਼ ਰੱਖੇ। ਤੇ ਬਲੌਗ ਨੂੰ ਦੇਖਿਓ ਐਂਡ ਤੱਕ, ਕਮੈਂਟ ਕਰਕੇ ਦੱਸਣਾ ਕਿਵੇਂ ਲੱਗਿਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਟੋਰੀਆਂ ਮੈਂਸ਼ਨ ਕਰਕੇ ਜਰੂਰ ਪਾਉਣੀਆਂ ਨੇ ਲਿੰਕ ਦੀਆਂ, ਮੈਨੂੰ ਵੀ ਮੈਂਸ਼ਨ ਕਰ ਦਿਓ ਨਾਲ ਨਾਲ।
ਠੀਕ ਹੈ ਜੀ, bye.
Okay, take care, bye bye ਦੀਦੀ, thank you so much. Okay.
ਝੱਗਾ ਪਾ ਲਿਆ ਆਪਾਂ ਫਰੈਂਡ। ਇਹ ਝੱਗਾ ਮੈਂ ਤਾਂ ਪਾਇਆ ਜੇ ਇਹ ਮੈਨੂੰ ਡੁੱਬਣ ਨਹੀਂ ਦਿੰਦਾ, ਇਹ ਮੈਨੂੰ ਤਾਂ ਹੀ ਰੱਖੂਗਾ ਪਾਣੀ ਦੇ। ਆਪਾਂ ਜਾ ਰਹੇ ਹਾਂ, ਦਿਲ ਤੇ ਪੱਥਰ ਧਰ ਲਿਆ ਜੀ ਆਪਾਂ। ਇੱਧਰ ਝੱਗੇ ਪਾਈ ਜਾਂਦੇ ਭੈਣ। ਆਪਾਂ ਕੋਈ ਵੱਡੇ ਜਿਹੇ ਦਿਲ ਵਾਲੇ ਬੰਦੇ ਨਾਲ ਬੈਠਾਂਗੇ ਤੇ ਜਿਹੜਾ ਆਪ ਵੀ ਨਾ ਡਰੇ ਤੇ ਮੈਨੂੰ ਵੀ ਨਾ ਡਰਾਵੇ। ਡਰ ਬਹੁਤ ਲੱਗ ਤੇ ਫਰੈਂਡ ਮੈਂ ਛੱਪੜ ਤੇ ਨਹਾਉਣ ਜਾਂਦੀ। ਛੱਪੜ।
ਫਿਰ ਮੈਂ ਘਰੇ ਹੀ ਆਉਂਗੀ ਪੁੱਤ।
ਰੈਡੀ ਫੋਰ ਇੰਡੀਆ ਗੋ। ਲੱਗੇ ਲੈ ਫੋਟੋ ਖਿੱਚਦਾ ਵੇ ਮੁੰਡਿਓ। ਫਰੈਂਡ ਅਸੀਂ ਅੱਗੇ ਵੜ ਚੁੱਕੇ ਹਾਂ ਛੱਪੜ 'ਚ ਨਹਾਉਣ ਵਾਸਤੇ। ਦੇਖ ਸਕਦੇ ਹੋ ਤੁਸੀਂ ਸਾਡੇ ਪਿੰਡ ਦਾ ਛੱਪੜ ਫਰੈਂਡ। ਤੇ ਫਰੈਂਡ ਆਹ ਹਿਲਦੀ ਆ ਧੀਰੇ ਧੀਰੇ ਫਰੈਂਡ, ਧੀਰੇ ਧੀਰੇ। ਦੇਖੋ ਅਸੀਂ ਜਾ ਰਹੇ ਹਾਂ ਛੱਪੜ 'ਚ ਨਹਾਉਣ ਵਾਸਤੇ। ਫਰੈਂਡ ਤੁਸੀਂ ਦੁਆ ਕਰੋ ਵੀ Kirna ਜਲਦੀ ਘਰੇ ਜਾਵੇ। ਕਿਵੇਂ ਹਾਈ ਹਾਈ ਬੇਬੇ, ਖੜ ਜਾ ਖੜ ਜਾ ਭਾਈ, ਬਲੌਗ ਕੱਟਦਾ। ਹਾਏ my God, what your problem, what your name friend? ਇਹ ਹਿਲਦਾ ਬੋਲਦਾ। ਹਾਏ ਬੇਬੇ, ਹਾਏ ਬੇਬੇ, ਅੰਨੂ ਕੇ ਹੌਲੀ ਹੌਲੀ ਹੌਲੀ। ਹਾਏ ਲੈ ਛੱਡ ਛੱਡ, ਮੈਂ ਬਣਾਉਣੀ ਤੇ ਫਿਰ ਪੂਰੇ ਤਾਂ ਕਰਦੇ ਕੈਮਰਾ। ਦੇਖੋ ਫਰੈਂਡ, ਡਰ ਲੱਗ ਰਿਹਾ ਪੂਰਾ ਜੋਰਾ ਸ਼ੋਰਾ ਤੇ, ਠੀਕ ਆ। ਹੁਣ ਫਰੈਂਡ ਮੈਂ ਚੜ ਗਈ, ਦੇਖੋ ਹੁਣ ਤਾਂ ਪੁੱਛੋ ਨਾ। ਹਾਏ ਹਾਏ, ਬਹੁਤ ਟੇਢੀ ਵਿੰਗੀ ਹੁੰਦੀ ਆ। ਮੈਂ ਕਿੱਥੇ ਬੈਠਾ ਫਰੈਂਡ? ਆਪਾਂ ਬੈਠਣ ਜਾ ਰਹੇ ਆ, ਸੀਟ ਮੈਨੂੰ ਕੋਈ ਮਿਲ ਨਹੀਂ ਰਹੀ, ਇਸ ਲਈ ਮੈਂ ਭਾਗ ਦੌੜ ਕੇ ਦੌੜਾ ਦੌੜਾ ਭਾਗ ਭਾਗ ਸਾ, ਮੈਂ ਦੌੜਾ ਦੌੜਾ ਭਾਗ ਭਾਗ ਸਾ। ਫਰੈਂਡ ਸਿਮਰਨ, ਨਹੀਂ ਨਹੀਂ, ਮੈਂ ਸਿਮਰਨ ਨਾਲ ਬੈਠੂਗਾ।
फ्रेंड ध्यान से सुनो, दो तीन लोगों की सीट इन्होंने घेर ली है, लोग आ नहीं रहे हैं, बहुत नुकसान हो गया है।
ਯੈਸ, अब हम चलाएंगे, आप चलाओगे क्या? ਫਰੈਂਡ ਦੇਖੋ,
ਹਾਂ, ਮੈਂ ਤਾਂ ਇੱਧਰ ਆਈ ਹਾਂ। ਸਾਰੇ ਮੋਟੇ ਮੋਟੇ ਹੋ ਗਏ।
ਚਲੋ ਠੀਕ ਹੈ ਫਰੈਂਡ, ਬੜੇ ਨਾ ਬੁਲਾਤੇ ਜਾਣੇ। ਬੋਟਿੰਗ ਆਪਣੀ ਚੱਲ ਪਈ ਆ ਜੀ, ਦੇਖ ਸਕਦੇ ਹੋ ਤੁਸੀਂ, ਜੋਰਾਂ ਸ਼ੋਰਾਂ ਤੇ ਆ, ਠੀਕ ਹੈ। ਸਾਡੇ ਪਿੰਡ ਦਾ ਛੱਪੜ ਦੇਖੋ ਫਰੈਂਡ, ਕਿੱਡਾ ਵੱਡਾ। ਹਾਂਜੀ ਫਰੈਂਡ, ਝੀਲਾਂ ਤੋਂ ਅਸੀਂ ਆ ਗਏ ਆ ਘਰੇ, ਠੀਕ ਹੈ ਜੀ, ਘੁੰਮ ਫਿਰ ਕੇ ਤੇ ਬਹੁਤ ਆਨੰਦ ਆਇਆ ਉੱਥੇ। ਮੇਰੀ ਗੁਰੀ ਭੈਣ ਸੀਗੀ, ਜਿਹੜੀ ਗੁਰੀ ਬੇਬੇ ਦੇ ਨਾਂ ਤੇ ਪੇਜ ਆ ਉਹਨਾਂ ਦਾ, YouTube channel ਹੈਗਾ, ਉਹ ਭੈਣ ਸੀਗੀ। ਬਹੁਤ ਵਧੀਆ ਰਿਸਪੈਕਟ ਦਿੱਤੀ ਭੈਣ ਨੇ, ਪਿਆਰ ਦਿੱਤਾ ਸਾਡੀ ਸਿਮਰਨ ਭੈਣ, ਤੇ ਉਹਨੇ ਆਪਾਂ ਨੂੰ ਵਧੀਆ ਝੀਲਾਂ ਤੇ ਵਿਚਾਰੀ ਨੇ ਝੂਲੇ ਝਾਲੇ ਦਵਾਏ। ਤੇ ਸਾਡੀ ਬਿੱਟੂ ਭੈਣ, ਬੱਚੇ ਵੈਸੇ ਤਾਂ ਮੇਰੇ ਤੋਂ ਤਾਂ ਛੋਟੀਆਂ ਹੀ ਆ ਵਿਚਾਰੀਆਂ, ਆਪਾਂ ਪਰ ਭੈਣ ਹੀ ਕਹਿੰਦੇ ਉਹਨਾਂ, ਆਪਾਂ ਪਹਿਲਾਂ ਤੇ ਉਹਨਾਂ ਦੀ ਇੱਜ਼ਤ ਕਰਦੇ ਆ। ਬਹੁਤ ਵਧੀਆ ਨਾਈਸ ਆ ਵਿਚਾਰੀਆਂ ਕੁੜੀਆਂ। ਤੇ ਆਪਾਂ ਨੂੰ ਕੱਲ੍ਹ ਉਹ ਝੀਲਾਂ ਤੇ ਹਨਾ ਉਹਨਾਂ ਦਾ ਕੋਈ ਮੀਟਿੰਗ ਵਗੈਰਾ ਸੀਗੀ, ਅਸੀਂ ਪਹਿਲਾਂ ਇੰਜੋਏ ਕੀਤਾ ਉੱਥੇ। ਸਾਊਂਡ ਚੱਲ ਰਹੀ ਸੀਗੀ, ਆਪਾਂ ਤਾਂ ਨਹੀਂ ਬਲੌਗ ਬਣਾਇਆ ਹੋਟਲ ਦੇ ਵਿੱਚ। ਤੇ ਉੱਥੇ ਮੀਟਿੰਗ ਸੀਗੀ ਤੇ ਡਾਕਟਰ ਆਏ ਸੀ ਬੜੇ ਵੱਡੇ ਬਾਹਰੋਂ ਹਨਾ, ਤੇ ਬਾਕੀ ਐਮ ਡੀ ਐਮ ਡੀ doctor ਨੂੰ ਕਹਿੰਦੇ ਹੁੰਦੇ ਨਾ, ਐਮ ਡੀ ਐਮ ਡੀ, ਹਾਂ, ਉਹ ਆਏ ਸੀਗੇ। ਵਧੀਆ ਪ੍ਰੋਗਰਾਮ ਕੀਤਾ ਭੈਣ ਨੇ ਹਨਾ ਉੱਥੇ ਹੋਟਲ 'ਚ। ਤੇ ਫਿਰ ਅਸੀਂ ਸਾਰੇ ਜਿੰਨੇ ਲੇਡੀਜ਼ ਸੀਗੀਆਂ, ਜੈਂਟਸ ਸੀਗੇ, ਅਸੀਂ ਭੈਣ ਭਰਾ ਸੀਗੇ, ਫਿਰ ਸਾਰੇ ਅਸੀਂ ਝੀਲਾਂ ਤੇ ਗਏ, ਉੱਥੇ ਖੂਬ ਮਸਤੀ ਕੀਤੀ ਜੀ। ਤੇ ਤੁਸੀਂ ਸਾਡੇ ਚੈਨਲ ਨੂੰ, ਆਹ ਕੀ ਕਹਿੰਦੇ ਚੈਨਲ ਨੂੰ ਕਹੀ ਜਾਂਦੇ ਆ, ਤੁਸੀਂ ਸਾਨੂੰ ਬਹੁਤ YouTube ਵਾਲੇ ਸਾਨੂੰ ਬਹੁਤ ਪਿਆਰ ਕਰਦੇ ਆ।
ਤੇ ਵਧੀਆ ਲੱਗਦਾ ਹਨਾ ਜਦੋਂ ਕੋਈ ਭੈਣ ਭਰਾ, ਮੈਂ ਤੁਹਾਨੂੰ ਕਹਿ ਦਿੰਦੀ ਲਾਲ ਦਿਲ ਭੇਜ ਦਿਓ, ਤੁਸੀਂ ਫਰੈਂਡ ਭੇਜ ਦਿਓ, ਬੜਾ ਮਨ ਨੂੰ ਸ਼ਾਂਤੀ ਆਉਂਦੀ ਹੈ ਹਨਾ ਵੀ ਕੋਈ ਸਾਨੂੰ ਵੀ ਪਿਆਰ ਕਰਦਾ ਗਾ, ਵੀ ਇੰਨੇ ਭੈਣ ਭਰਾ ਸਾਨੂੰ ਵੀ ਪਿਆਰ ਕਰਦੇ ਆ ਹਨਾ। ਤੇ ਬਾਕੀ ਸਾਨੂੰ ਤੁਹਾਨੂੰ ਸਾਡੇ ਕਿੱਦਾਂ ਦਾ ਲੱਗਿਆ ਝੀਲਾਂ ਤੇ ਘੁੰਮਣਾ ਕਰਨਾ ਹਨਾ, ਸਾਨੂੰ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਜੀ। ਤੇ ਤੁਹਾਨੂੰ ਗੁਰੀ ਭੈਣ ਕਿੱਦਾਂ ਲੱਗੀ, ਸਿਮਰਨ ਸਾਡੀ ਕਿੱਦਾਂ ਲੱਗੀ, ਬਿੱਟੂ ਭੈਣ ਕਿੱਦਾਂ ਲੱਗੀ, ਸਾਰੀ ਟੀਮ ਸਾਡੀ ਕਿੱਦਾਂ ਲੱਗੀ। ਤੇ ਇਹ ਗਿਆ ਸੀ ਸਾਡਾ ਤੋਰੀ ਹਨਾ, ਤੇ ਇਹ ਡਰ ਗਿਆ ਝੀਲਾਂ ਤੋਂ, ਇਹਨੇ ਹੂੰਟਾ ਨਹੀਂ ਲੈਤਾ ਕਿਸ਼ਤੀ ਤੋਂ, ਕਹਿੰਦਾ ਵੀ ਆਪਾਂ ਨੂੰ ਤਾਂ ਡਰ ਲੱਗਦਾ, ਐਂ ਕਹਿ ਕੇ ਬੈਠਾ ਸੀ ਫਰੈਂਡ। ਇਹ ਹੁਣ ਨਹੀਂ ਬੋਲ ਰਿਹਾ ਕੈਮਰੇ ਅੱਗੇ ਕੁਛ, ਪਰ ਇਹ ਡਰਦਾ ਸੀਗਾ। ਇਹ ਮੇਰੀ ਬੇਟੀ ਨੂੰ ਲੈ ਕੇ ਬਾਹਰ ਰਿਹਾ ਸੀਗਾ ਤੇ ਆਪਾਂ ਫਰੈਂਡ ਘੁੰਮੇ ਫਿਰੇ ਤੇ ਬਹੁਤ ਵਧੀਆ ਲੱਗਾ। ਤੇ ਸਾਡੇ ਚੈਨਲ ਨੂੰ ਤੁਸੀਂ ਕਰ ਲਿਓ ਜੀ ਸਬਸਕ੍ਰਾਈਬ ਤੇ ਨਵੀਆਂ ਨਵੀਆਂ ਬਲੌਗ ਦੇਖਣ ਵਾਸਤੇ। ਤੇ ਸ਼ਾਇਦ ਅਸੀਂ ਦੇਖਦੇ ਹਾਂ ਜੀ ਸੰਡੇ ਨੂੰ, ਹੁਣ ਅਸੀਂ ਵੀ ਕਰਦੇ ਹਾਂ ਕੋਈ ਸ਼ਾਰਟ ਮੂਵੀਆਂ ਦਾ ਕੰਮ ਕਰਿਆ ਕਰਾਂਗੇ ਜੀ। ਆਪਣੇ ਨਾਲ ਵਧੀਆ ਟੀਮ ਹੈਗੀ ਆ ਆਪਣੀ, ਕਰਿਆ ਕਰਾਂਗੇ ਜੀ ਮਾੜਾ ਮੋਟਾ ਹਨਾ ਤੁਹਾਡਾ ਮਨੋਰੰਜਨ, ਵਧੀਆ ਵਧੀਆ ਆਪਾਂ ਰੀਲਾਂ ਬਣਾਇਆ ਕਰਾਂਗੇ, ਕੋਈ ਅੱਛੀਆਂ ਗੱਲਾਂ ਦੱਸਿਆ ਕਰਾਂਗੇ ਉਹਦੇ ਵਿੱਚ ਹਨਾ, ਵੀ ਜਿਹੜੀਆਂ ਤੁਹਾਨੂੰ ਵੀ ਚੰਗੀਆਂ ਲੱਗਣ। ਤੇ ਬਾਕੀ ਫਰੈਂਡ ਮੈਂ ਇੰਨੀ ਪੜ੍ਹੀ ਲਿਖੀ ਹੈ ਨਹੀਂ, ਤੁਹਾਨੂੰ ਪਤਾ ਹੀ ਆ ਹਨਾ। ਤੇ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਸਾਰਾ ਮੇਰਾ ਬਲੌਗ ਦੇਖਿਆ, thank you ਬਹੁਤ ਬਹੁਤ। ਤੁਹਾਨੂੰ ਲਵ you ਆ, ਤੁਹਾਨੂੰ ਟਰੱਕ ਭਰ ਕੇ I love you too much. Kiran Bathinda friend.